ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਰੱਬ ਸਾਨੂੰ ਕਦੋਂ ਯਾਦ ਆਂਦਾ ਅਤੇ ਅਸੀਂ ਰੱਬ ਨੂੰ ਕਦੋਂ ਯਾਦ ਆਂਦੇ ਹਾਂ। ਸੰਗਤ ਜੀ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਪੀਰਾਂ ਨੂੰ ਮੰਨਦੇ ਹੋ ਤੇ ਇਸ ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਓ ਅਤੇ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਸੰਗਤ ਜੀ, ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਆਓ ਸੰਗਤ ਜੀ, ਹੁਣ ਗੱਲ ਸ਼ੁਰੂ ਕਰਦੇ ਹਾਂ ਕਿ ਰੱਬ ਸਾਨੂੰ ਕਦੋਂ ਯਾਦ ਆਂਦਾ, ਕਿਉਂਕਿ ਸੰਗਤ ਜੀ, ਰੱਬ ਨੂੰ ਯਾਦ ਕਰਨ ਦਾ ਸਮਾਂ ਸਾਡਾ ਆਪਣਾ ਹੁੰਦਾ, ਪਰ ਜਦੋਂ ਸਾਨੂੰ ਰੱਬ ਯਾਦ ਆਂਦਾ ਤੇ ਉਹ ਸਮਾਂ ਰੱਬ ਦਾ ਹੁੰਦਾ। ਸੰਗਤ ਜੀ, ਇਹ ਦੋ ਗੱਲਾਂ ਦੇ ਵਿੱਚ ਫਰਕ ਥੋੜ੍ਹਾ ਜਿਹਾ ਹੈ ਕਿ ਅਸੀਂ ਰੱਬ ਨੂੰ ਕਦੋਂ ਯਾਦ ਕਰਦੇ ਹਾਂ। ਸੰਗਤ ਜੀ, ਅਸੀਂ ਤਾਂ ਰੱਬ ਨੂੰ ਯਾਦ ਹੀ ਨਹੀਂ ਕਰਦੇ, ਅਸੀਂ ਤਾਂ ਬਸ ਮਤਲਬ ਲਈ ਯਾਦ ਕਰਦੇ ਹਾਂ। ਸੰਗਤ ਜੀ, ਜਦੋਂ ਸਾਡਾ ਮਤਲਬ ਨਿਕਲ ਜਾਂਦਾ ਹੈ ਅਤੇ ਅਸੀਂ ਰੱਬ ਨੂੰ ਯਾਦ ਕਰਨਾ ਛੱਡ ਦਿੰਦੇ ਹਾਂ। ਸੰਗਤ ਜੀ, ਇਹ ਸਾਰੀ ਮਤਲਬ ਦੀ ਖੇਡ ਬਣਾਈ ਹੋਈ ਹੈ, ਦੁਨੀਆ ਦੇ ਨਾਲ ਵੀ ਤੇ ਉਸ ਮਾਲਿਕ ਦੇ ਨਾਲ ਵੀ। ਸੰਗਤ ਜੀ, ਇੱਕ ਤਾਂ ਬਾਬਾ ਬੁੱਲ੍ਹੇ ਸ਼ਾਹ ਜੀ ਕਹਿੰਦੇ ਨੇ ਕਿ ਦੁਨੀਆਦਾਰਾ ਰੱਬ ਦੇ ਨਾਲ ਵੀ 420 ਕੀਤੀ, ਉਹਦੇ ਨਾਲ ਵੀ 420 ਵਾਲਾ ਕੰਮ ਕਰਦੇ, ਹੇਰਾ ਫੇਰੀ ਕਰਦੇ। ਸੰਗਤ ਜੀ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਸਾਡਾ ਇਹ ਕੰਮ ਹੋ ਜਾਵੇ ਤੇ ਅਸੀਂ ਆਹ ਕਰਾਂਗੇ। ਜੇ ਉਹ ਪਰਮਾਤਮਾ ਸਾਡਾ ਕੰਮ ਕਰ ਦਿੰਦਾ ਹੈ ਤਾਂ ਅਸੀਂ ਸੰਗਤ ਜੀ ਰੱਬ ਰੱਬ ਕਰਦੇ ਹਾਂ। ਜੇ ਉਹ ਸਾਡਾ ਕੰਮ ਨਹੀਂ ਹੁੰਦਾ ਤਾਂ ਅਸੀਂ ਵੀ ਸੰਗਤ ਜੀ ਰੱਬ ਰੱਬ ਕਰਨਾ ਛੱਡ ਦਿੰਦੇ ਹਾਂ। ਸੰਗਤ ਜੀ, ਕਿਤੇ ਇਹ ਤੇ ਕਹਿ ਕੇ ਦੇਖੋ ਕਿ ਮਾਲਿਕ, ਸਾਡੇ ਤੋਂ ਆਹ ਸਰਿਆ ਹੈ, ਅਸੀਂ ਉਹ ਦੇ ਦਿੱਤਾ ਹੈ, ਸਾਨੂੰ ਦੇਣਾ ਜਾਂ ਨਾ ਦੇਣਾ ਉਹ ਤੁਹਾਡੀ ਮਰਜ਼ੀ ਹੈ, ਉਹ ਤੁਹਾਡੀ ਮੌਜ ਹੈ, ਤੁਹਾਡੇ ਉੱਤੇ ਕੋਈ ਜ਼ੋਰ ਨਹੀਂ। ਸੰਗਤ ਜੀ, ਆਓ ਹੁਣ ਗੱਲ ਕਰੀਏ ਕਿ ਸਾਨੂੰ ਰੱਬ ਕਿਹੜੇ ਸਮੇਂ ਦੇ ਵਿੱਚ ਯਾਦ ਆਂਦਾ। ਪਾਪੀ ਬੰਦੇ ਨੂੰ ਮੌਤ ਸਮੇਂ। ਸੰਗਤ ਜੀ, ਜਦੋਂ ਮੌਤ ਉਸ ਦੇ ਸਾਹਮਣੇ ਹੁੰਦੀ ਹੈ, ਫਿਰ ਉਸ ਨੂੰ ਰੱਬ ਯਾਦ ਆਂਦਾ ਹੈ। ਚੋਰੀ ਕਰਨ ਵਾਲੇ ਨੂੰ ਚੋਰੀ ਕਰਦਿਆਂ ਫੜੇ ਜਾਣ ਤੇ ਉਹ ਮਾਲਿਕ ਯਾਦ ਆਂਦਾ ਹੈ। ਗਰੀਬ ਨੂੰ ਭੁੱਖ ਲੱਗਣ ਤੇ ਉਹ ਮਾਲਿਕ ਯਾਦ ਆਂਦਾ ਹੈ ਕਿ ਮਾਲਿਕ, ਕੋਈ ਨਾ ਕੋਈ ਰਸਤਾ ਦੇ। ਅਮੀਰ ਨੂੰ ਬਿਮਾਰੀ ਦੇ ਵਿੱਚ ਉਹ ਮਾਲਿਕ ਯਾਦ ਆਂਦਾ ਹੈ।
ਉਹ ਰੱਬ ਯਾਦ ਆਂਦਾ ਹੈ। ਸੰਗਤ ਜੀ, ਉਹ ਪਹਿਲਾਂ ਆਪਣੇ ਕੰਮਾਂ ਦੇ ਵਿੱਚ ਰੁੱਝਿਆ ਰਹਿੰਦਾ ਹੈ ਤੇ ਜਦੋਂ ਉਸ ਨੂੰ ਬਿਮਾਰੀਆਂ ਘੇਰ ਲੈਂਦੀਆਂ ਨੇ, ਫਿਰ ਉਸ ਨੂੰ ਮਾਲਿਕ ਯਾਦ ਆਂਦਾ ਹੈ। ਕੰਜੂਸ ਇਨਸਾਨ ਦੇ ਜਦੋਂ ਪੈਸੇ ਖੋਹੇ ਜਾਂਦੇ ਨੇ, ਜਦੋਂ ਉਹਦੇ ਪੈਸੇ ਗਵਾਚ ਜਾਂਦੇ ਨੇ, ਫਿਰ ਉਹ ਉਸ ਮਾਲਿਕ ਨੂੰ ਯਾਦ ਕਰਦਾ ਹੈ। ਕਿਸਾਨ ਵਿਅਕਤੀ ਜਦੋਂ ਕਿਤੇ ਮੀਂਹ ਨਹੀਂ ਪੈਂਦਾ, ਫਿਰ ਉਸ ਨੂੰ ਰੱਬ ਯਾਦ ਆਂਦਾ। ਮੁਸਾਫਿਰ ਨੂੰ ਸਫ਼ਰ ਵੇਲੇ ਜਦੋਂ ਕੋਲੋਂ ਦੀ ਕੋਈ ਗੱਡੀ ਲੰਘ ਜਾਂਦੀ ਹੈ, ਫਿਰ ਉਸ ਨੂੰ ਰੱਬ ਯਾਦ ਆਂਦਾ। ਵਪਾਰੀ ਨੂੰ ਜਦੋਂ ਕਿਸੇ ਬਿਜ਼ਨਸ ਦੇ ਵਿੱਚ ਘਾਟਾ ਪੈ ਜਾਂਦਾ ਹੈ, ਫਿਰ ਉਸ ਨੂੰ ਰੱਬ ਯਾਦ ਆਂਦਾ ਹੈ। ਨੇਤਾ ਲੋਕ ਜਦੋਂ ਚੋਣਾਂ ਦੇ ਵਿੱਚ ਹਾਰ ਜਾਂਦੇ ਨੇ, ਉਦੋਂ ਉਹਨਾਂ ਨੂੰ ਰੱਬ ਯਾਦ ਆਂਦਾ। ਵਿਦਿਆਰਥੀ ਨੇ ਜੋ, ਜਿਨ੍ਹਾਂ ਨੂੰ ਪੇਪਰਾਂ ਦੇ ਵਿੱਚ ਰੱਬ ਯਾਦ ਆਂਦਾ। ਅਫਸਰ ਨੇ ਜੋ ਰਿਸ਼ਵਤ ਲੈਂਦੇ ਹੋਏ ਫੜੇ ਜਾਣ ਤੇ ਫਿਰ ਉਹਨਾਂ ਨੂੰ ਰੱਬ ਯਾਦ ਆਂਦਾ। ਆਪਣੇ ਆਪ ਨੂੰ ਬਚਾਉਣ ਦੇ ਲਈ ਫਿਰ ਉਹਨਾਂ ਨੂੰ ਰੱਬ ਯਾਦ ਆਂਦਾ। ਸੰਗਤ ਜੀ, ਇਹ ਉਹ ਸਮਾਂ ਸੀ ਜਿਨ੍ਹਾਂ ਦੇ ਵਿੱਚ ਸਾਨੂੰ ਰੱਬ ਯਾਦ ਆਂਦਾ, ਪਰ ਇੱਕ ਫਕੀਰ ਲੋਕ ਨੇ ਜਿਨ੍ਹਾਂ ਨੂੰ ਸਦਾ ਹੀ ਰੱਬ ਯਾਦ ਆਂਦਾ। ਲੋਕੀ ਪੰਜ ਵੇਲੇ, ਆਸ਼ਿਕ ਹਰ ਵੇਲੇ ਉਸ ਮਾਲਿਕ ਦੀ ਰਜ਼ਾ ਵਿੱਚ ਰਹਿੰਦੇ ਨੇ। 24,000 ਸਾਹ ਦੇ ਨਾਲ ਉਸ ਅੱਲਾ ਦਾ ਨਾਮ, ਉਸ ਦਾਤਾ ਦਾ ਨਾਮ ਲੈਂਦੇ ਰਹਿੰਦੇ ਨੇ। ਸੰਗਤ ਜੀ, ਗੱਲ ਛੋਟੀ ਜਿਹੀ ਹੈ, ਪਰ ਇਸ ਦਾ ਮਤਲਬ ਬਹੁਤ ਵੱਡਾ ਸੀ। ਸੰਗਤ ਜੀ, ਸੋ ਆਸ ਕਰਾਂਗੇ ਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।